ਦੇਖ ਲੋ ਦੇਸੀ ਜੱਟ ਨੇ ਕੀ ਖੱਟਿਆ। Resham Singh Anmol ਨੂੰ ਮਿਲਣ ਆਏ ਬੱਚਿਆਂ ਨੇ ਦਿੱਤੀ ਸਿੱਧੂ ਮੂਸੇਵਾਲੇ ਦੀ ਤਸਵੀਰ। Resham Singh Anmol ਇਹਨੇ ਦਿਨੀ ਸੋਸ਼ਲ ਮੀਡੀਆ ਤੇ ਖੂਬ ਐਕਟਿਵ ਨੇ, ਹੜ੍ਹ ਪੀੜਿਤ ਲੋਕਾਂ ਦੀ ਮਦਦ ਕਰ ਰਹੇ ਨੇ, ਉਹਨਾਂ ਦੇ ਕੋਲ ਜ਼ਰੂਰਤ ਦਾ ਸਮਾਨ ਪਹੁੰਚਾ ਰਹੇ ਨੇ। ਇਸ ਦੌਰਾਨ Resham Singh Anmol ਆਪਣੇ ਬਹੁਤ ਸਾਰੇ ਪ੍ਰੋਜੈਕਟ ਦੇ ਵਿੱਚ ਬਿਜ਼ੀ ਵੀ ਹੈ ਤੇ ਰੀਸੈਂਟਲੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਸਿੱਧੂ ਮੂਸੇਵਾਲੇ ਦੇ ਬਾਰੇ ਗੱਲਬਾਤ ਕਰਦੇ ਹੋਏ ਨਜ਼ਰ ਆਏ। ਜੀ ਹਾਂ, ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਦੇਸੀ ਜੱਟ ਕਿਹਾ ਤੇ ਇਹ ਵੀ ਕਿਹਾ ਕਿ ਦੇਖ ਲਓ ਕੀ ਕੁਝ ਖੱਟ ਲਿਆ ਉਸਨੇ, ਕਿਉਂਕਿ ਛੋਟੇ-ਛੋਟੇ ਬੱਚੇ ਸਿੱਧੂ ਮੂਸੇਵਾਲੇ ਦੀ ਤਸਵੀਰ ਨੂੰ ਬਣਾ ਕੇ Resham Singh Anmol ਨੂੰ ਦੇਣ ਆ ਗਏ, ਜਿਸ ਤੋਂ ਬਾਅਦ Resham Singh Anmol ਬੇਹੱਦ ਖੁਸ਼ ਹੋਏ ਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਵੀ ਕੀਤਾ। ਤੁਸੀਂ ਵੀ ਦੇਖੋ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਗਾਣੇ ਦਾ ਸ਼ੂਟ ਚੱਲ ਰਿਹਾ ਹੈ ਜਹਾਜ਼ ਜੱਟਾਂ ਦੇ, ਤੇ ਬਹੁਤ ਹੀ ਪਿਆਰੇ ਪਿਆਰੇ ਬੱਚੇ ਮੇਰੇ ਕੋਲ ਪਹੁੰਚੇ ਹੈ। ਆਹ ਦੇਖੋ, ਨਾਂ ਕੀ ਹੈ ਤੇਰਾ?
ਸਫਲਰਾਜ ਸਿੰਘ ਜੀ।
ਸਫਲਰਾਜ ਸਿੰਘ।
ਹਾਂਜੀ।
ਤੇਰਾ ਨਾਂ ਕੀ ਹੈ?
ਮਨਵੀਰ ਸਿੰਘ।
ਮਨਵੀਰ। ਐਂਡ ਤੇਰਾ?
ਦਿਲਕਸ਼।
ਦਿਲਕਸ਼, ਕੀ ਬਾਤ ਹੈ। ਆਪ ਬਣਾ ਕੇ ਲਿਆਏ ਆ ਜੀ ਪੇਂਟਿੰਗ, ਤੇ ਦੇਖ ਲਓ ਇਸ ਦੇਸੀ ਜੱਟ ਨੇ ਕੀ ਖੱਟਿਆ। ਆਪ ਬਣਾਈ ਹੈ ਤੂੰ?
ਹਾਂਜੀ ਵੀਰੇ, ਆਪ ਬਣਾਈ।
ਸ਼ੋਰ ਹੈ, ਆਪਣੇ ਹੱਥਾਂ ਨਾਲ?
ਹੋਰ ਕੀ।
ਕਿਆ ਬਾਤ।
YouTube channel ਹੈਗਾ, ਦੇਖ ਲਿਓ।
ਤੇਰਾ YouTube channel ਹੈ? ਆਏ ਹਾਏ, ਰੱਖ ਇੱਥੇ। ਕਿਸ ਨਾਂ ਤੋਂ ਹੈ ਚੈਨਲ?
ਸਫਲਰਾਜ ਆਰਟਸ।
ਸਫਲਰਾਜ ਆਰਟਸ।
ਹਾਂਜੀ। ਹਾਂਜੀ।
ਲੋ ਜੀ, ਮੁੰਡੇ ਦਾ YouTube channel ਹੈ ਤੇ ਸਾਰੇ ਜਣੇ ਜਾ ਕੇ ਐਪਰੀਸ਼ੀਏਟ ਕਰਿਓ। Thank you darling, God bless you. ਬਹੁਤ ਅੱਛਾ, ਬਹੁਤ ਸੋਹਣੀ ਤੇਰੀ ਪੇਂਟਿੰਗ ਹੈ।
ਦੇਖ ਲੋ ਦੇਸੀ ਜੱਟ ਨੇ ਕੀ ਖੱਟਿਆ। Resham Singh Anmol ਨੂੰ ਮਿਲਣ ਆਏ ਬੱਚਿਆਂ ਨੇ ਦਿੱਤੀ ਸਿੱਧੂ ਮੂਸੇਵਾਲੇ ਦੀ ਤਸਵੀਰ। Resham Singh Anmol ਇਹਨੇ ਦਿਨੀ ਸੋਸ਼ਲ ਮੀਡੀਆ ਤੇ ਖੂਬ ਐਕਟਿਵ ਨੇ, ਹੜ੍ਹ ਪੀੜਿਤ ਲੋਕਾਂ ਦੀ ਮਦਦ ਕਰ ਰਹੇ ਨੇ, ਉਹਨਾਂ ਦੇ ਕੋਲ ਜ਼ਰੂਰਤ ਦਾ ਸਮਾਨ ਪਹੁੰਚਾ ਰਹੇ ਨੇ। ਇਸ ਦੌਰਾਨ Resham Singh Anmol ਆਪਣੇ ਬਹੁਤ ਸਾਰੇ ਪ੍ਰੋਜੈਕਟ ਦੇ ਵਿੱਚ ਬਿਜ਼ੀ ਵੀ ਹੈ ਤੇ ਰੀਸੈਂਟਲੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਸਿੱਧੂ ਮੂਸੇਵਾਲੇ ਦੇ ਬਾਰੇ ਗੱਲਬਾਤ ਕਰਦੇ ਹੋਏ ਨਜ਼ਰ ਆਏ। ਜੀ ਹਾਂ, ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਦੇਸੀ ਜੱਟ ਕਿਹਾ ਤੇ ਇਹ ਵੀ ਕਿਹਾ ਕਿ ਦੇਖ ਲਓ ਕੀ ਕੁਝ ਖੱਟ ਲਿਆ ਉਸਨੇ, ਕਿਉਂਕਿ ਛੋਟੇ-ਛੋਟੇ ਬੱਚੇ ਸਿੱਧੂ ਮੂਸੇਵਾਲੇ ਦੀ ਤਸਵੀਰ ਨੂੰ ਬਣਾ ਕੇ Resham Singh Anmol ਨੂੰ ਦੇਣ ਆ ਗਏ, ਜਿਸ ਤੋਂ ਬਾਅਦ Resham Singh Anmol ਬੇਹੱਦ ਖੁਸ਼ ਹੋਏ ਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਵੀ ਕੀਤਾ। ਤੁਸੀਂ ਵੀ ਦੇਖੋ ਇਹ ਵੀਡੀਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਗਾਣੇ ਦਾ ਸ਼ੂਟ ਚੱਲ ਰਿਹਾ ਹੈ ਜਹਾਜ਼ ਜੱਟਾਂ ਦੇ, ਤੇ ਬਹੁਤ ਹੀ ਪਿਆਰੇ ਪਿਆਰੇ ਬੱਚੇ ਮੇਰੇ ਕੋਲ ਪਹੁੰਚੇ ਹੈ। ਆਹ ਦੇਖੋ, ਨਾਂ ਕੀ ਹੈ ਤੇਰਾ?
ਸਫਲਰਾਜ ਸਿੰਘ ਜੀ।
ਸਫਲਰਾਜ ਸਿੰਘ।
ਹਾਂਜੀ।
ਤੇਰਾ ਨਾਂ ਕੀ ਹੈ?
ਮਨਵੀਰ ਸਿੰਘ।
ਮਨਵੀਰ। ਐਂਡ ਤੇਰਾ?
ਦਿਲਕਸ਼।
ਦਿਲਕਸ਼, ਕੀ ਬਾਤ ਹੈ। ਆਪ ਬਣਾ ਕੇ ਲਿਆਏ ਆ ਜੀ ਪੇਂਟਿੰਗ, ਤੇ ਦੇਖ ਲਓ ਇਸ ਦੇਸੀ ਜੱਟ ਨੇ ਕੀ ਖੱਟਿਆ। ਆਪ ਬਣਾਈ ਹੈ ਤੂੰ?
ਹਾਂਜੀ ਵੀਰੇ, ਆਪ ਬਣਾਈ।
ਸ਼ੋਰ ਹੈ, ਆਪਣੇ ਹੱਥਾਂ ਨਾਲ?
ਹੋਰ ਕੀ।
ਕਿਆ ਬਾਤ।
YouTube channel ਹੈਗਾ, ਦੇਖ ਲਿਓ।
ਤੇਰਾ YouTube channel ਹੈ? ਆਏ ਹਾਏ, ਰੱਖ ਇੱਥੇ। ਕਿਸ ਨਾਂ ਤੋਂ ਹੈ ਚੈਨਲ?
ਸਫਲਰਾਜ ਆਰਟਸ।
ਸਫਸਰਾਜ ਆਰਟਸ।
ਹਾਂਜੀ, ਆਰਟ, ਹਾਂਜੀ।
ਲੋ ਜੀ, ਮੁੰਡੇ ਦਾ YouTube channel ਹੈ ਤੇ ਸਾਰੇ ਜਣੇ ਜਾ ਕੇ ਐਪਰੀਸ਼ੀਏਟ ਕਰਿਓ। Thank you darling, God bless you. ਬਹੁਤ ਅੱਛਾ, ਬਹੁਤ ਸੋਹਣੀ ਤੇਰੀ ਪੇਂਟਿੰਗ ਹੈ।